ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਤੇ ਆਪਾਂ ਅੱਜ ਲੈਣ ਆਏ ਆਪਣੀ ਮਸ਼ੀਨ, ਤੇ ਆਪਣੀ ਮਸ਼ੀਨ ਤਾਂ ਖੜੀ ਸੀ ਬਾਈ ਦੇ ਘਰੇ ਜਮਦੂਰ ਝੋਟੇ ਵਾਲੇ ਦੇ। ਇੱਥੇ ਆਪਣਾ ਟਰੈਕਟਰ ਲੱਗਦਾ ਨਹੀਂਗਾ, ਰੋਕ ਲਾ ਇੱਥੇ। ਅੱਜ ਆਪਾਂ ਕਰਦੇ ਹਾਂ ਰਿਪੇਅਰ ਰਿਪੂਰ ਮਸ਼ੀਨ ਦੀ ਸਾਰੀ। ਛੇ ਮਹੀਨੇ ਉੱਤੇ ਹੋ ਗਏ ਖੜੀ ਨੂੰ। ਤੇ ਆਪਣਾ ਸਰਦਾਰ ਸਾਹਿਬ ਗੁਰਦੇਵ ਦੇ ਵਾਲੇ ਚਾਹਵਾਨ ਆ ਬੰਦੇ। ਗੁਰਦੇਵ ਆਏ ਤਾਂ ਕਰਦਾ ਕਰ ਯਾਰ, ਭੋਲਾ ਹੀ ਆ ਗੁਰਦੇਵ ਕਾਹਦਾ। ਇਹ ਓਨਰ ਬਾਈ ਹੱਥ ਨਹੀਂ ਹਿਲਾਉਂਦਾ। ਬਾਈ ਨੇ ਬਲੂੰਗੜੇ ਗਿਫਟ ਕੀਤੇ ਆਪਾਂ ਨੂੰ ਨਾਲ, ਕਹਿੰਦਾ ਲੈ ਜਾਓ। ਇਹਦੇ ਵਿੱਚ ਵੜ ਜਾਂਦੇ ਆ।
ਇਹਦੇ ਰੰਬੀ ਆਏ ਨੀ ਵਿੱਚ ਯਾਰ।
ਰੰਬੀਆਂ ਦਾ ਹੈਗਾ, ਪੱਖਿਆਂ ਵਾਲੀ ਸਾਈਡ ਇੱਧਰਲੀ ਸਾਈਡ ਖਾਲੀ ਹੁੰਦੀ ਆ, ਉਰਲੇ ਪਾਸੇ ਨੂੰ ਜਾਲ ਵਾਲੇ ਪਾਸੇ ਬਹਿ ਗਏ ਹੋਣੇ ਆ।
ਗਿਫਟ ਹੀ ਹੋਣੀ ਵਿੱਚ ਕਰਦੇ। ਕੱਢੀ ਚੱਲੀ, ਗਿਫਟ ਹੀ ਹੋਣੀ, ਹੋਰ ਕਿਹਦਾ ਲੈਣੀ ਆ ਵਿੱਚ ਹੀ।
ਹੋਰ ਕੁਛ ਤਾਂ ਨਹੀਂ ਸੀਗਾ ਆਪਣਾ ਇੱਥੇ ਗੁਰਦੇਵ?
ਹੋਰ ਕੁਛ ਨਹੀਂ।
ਕਿਵੇਂ ਹੈ ਗੁਰਦੇਵ, ਬਣੂ ਗੱਲ?
ਗਿਫਟ ਤਾਂ ਹੋਣਗੇ।
ਹਜੇ ਗੁਰਦੇਵ ਅੱਜ ਕਰਾਸ ਭੰਨਿਆ ਵੀ ਲੈ ਕੇ ਆਉਣਾ ਯਾਰ ਕੀ।
ਗਿਫਟ ਚੱਕ ਕੇ ਮੇਰਾ ਵੀ ਭੱਜਦਾ, ਮੈਨੂੰ ਤਾਂ ਪਤਾ ਹੀ ਨਹੀਂ ਕਿਵੇਂ ਉਹ ਟੁੱਟ ਗਿਆ।
ਨਹੀਂ ਨਹੀਂ ਕਹਿੰਦਾ ਉਹ ਉਹ ਕਹਿੰਦਾ ਨਿਕਲ ਜਾਂਦਾ ਕਰਾਸ ਯਾਰ।
ਨਹੀਂ, ਉਹ ਤਾਂ ਉੱਥੇ ਟੁੱਟਿਆ ਨਾ ਪੁਲੀ ਤੇ, ਪੁਲੀ ਦੇ
ਮੈਂ ਕਿਹਾ ਨਵਾਂ
ਉਹੀ ਛੱਡ ਗਏ ਸੀ।
ਪੁਲੀ ਤੇ ਟੁੱਟਿਆ। ਹਾਂ, ਉਹ ਪੁਲੀ ਤੇ।
ਹਾਂ ਹਾਂ,
ਚੱਲ ਆ ਚੱਲ।
ਆ ਵੀ ਨਵਾਂ ਪਾਉਣਾ ਪੈਣਾ ਸਾਰਾ ਕੁਛ। ਉਹ ਗੁੱਟ ਜੇ ਦੋਨੇ ਨਵੇਂ ਪਾਉਣੇ ਆ, ਰੀਨ ਨਾਲ ਲਿਆ ਕੇ ਪਾਵਾਂਗੇ ਗੁਰਦੇਵ। ਇਹ ਲੱਗਦਾ ਨਹੀਂ ਉੱਧਰ ਫਿਰ
ਕੀ ਚੱਲੀਏ ਵੜ
ਆਹ ਉਹਨੇ ਉਹਨੇ ਸਰਗੇ ਉਹ ਕਰਦੀ
ਇਹ ਬਣਾ ਕੇ ਉਹਦਾ ਨਾਮ ਕਿਆ ਲੱਗਦਾ ਕਹਿੰਦਾ
ਆ। ਸਰਗੇ
ਜਮੀ ਲੱਗ ਗਿਆ।
ਹੈ ਐਮਪੀ ਦਾ ਬਣ ਕੇ ਉਦੋਂ ਐਮਪੀ ਦਾ
ਕੱਲੇ ਸਰਗੇ ਹੀ ਲੱਗਦੇ ਆ, ਸਰਗਿਆਂ ਦਾ ਕੋਈ ਫਾਇਦਾ ਵੀ ਹੈ ਨਹੀਂ ਏਡਾ।
ਇਹਦਾ ਫਾਇਦਾ ਨਹੀਂ, ਇਹ ਲਵਾਉਣਾ ਨਹੀਂ।
ਗ੍ਰਾਈਂਡਰ ਨਾਲ ਚਕਾ ਦੇ। ਕਾਸ਼ੂ ਬੇਗੂ ਵਾਲਾ ਹੈ, ਕਾਸ਼ੂ ਦੀ ਸੀਟੀ ਮਾਰਦਾ ਹੈ। ਆ ਮੋਟਰਸਾਈਕਲ ਪਰੇ ਕਰਦੇ, ਉਤਰ ਕੇ ਲੈ ਚੱਲੇ ਆਪਾਂ ਮਸ਼ੀਨ।
ਇਹਦੀ ਮਾਰਦਾ।
ਤੇ ਇਹ ਆਪਾਂ ਉਹ ਕਰਾਂਗੇ ਰਿਪੇਅਰ। ਰਿਪੇਅਰ ਦਾ ਕੀ, ਰੰਬੀਆਂ ਕੱਲੀਆਂ ਬਦਲਣ ਵਾਲੀਆਂ ਆਪਣੇ ਨਾਲ। ਤੇ ਰੰਬੀਆਂ ਆਪਾਂ ਦੇਣੀਆਂ ਬਦਲ। ਆ ਚੋਬਰ ਐਰ ਕੀ ਕਹਿੰਦਾ ਆਪਣਾ ਸੀਜ਼ਨ ਲਵਾਉਣਾ ਇਹਨੇ ਕਹਿੰਦੇ, ਬਾਕੀ ਪੱਕਾ ਨਹੀਂ ਪਤਾ ਹਜੇ। ਹੈ ਕਿੱਧਰ ਦੀ ਜਾਣਾ ਹੁਣ?
ਹਾਂ, ਜਾਂਦਾ ਹੋਰ ਕਿੱਧਰ ਨੂੰ।
ਆਏ ਮੁੜ ਜੂ ਕਰਮ ਵਾਲੀ ਆ ਇਹ ਚੰਦਰੀ ਤੇ ਸੀਟੀ ਮਾਰਦਾ।
ਟਰਬੋ ਆ ਬਾਹਲੀ ਪੈਕ ਵਾ ਮੇਰਾ, ਉਹਦੀ ਚੜ ਜਾਂਦਾ ਇਹ। ਧੂੰਆਂ ਪਤਾ ਨਹੀਂ ਕਾਹਤੋਂ ਵੱਧ ਮਾਰਦਾ। ਬਾਜ ਕਿੰਨੀ ਕਰਦਾ ਜੀ। ਕਿਵੇਂ ਕਰਦੇ ਫਿਰ ਚਾਹ?
ਅੱਛਾ,
ਖੁਸ਼ੀ ਲੱਗਦੀ ਨੀ ਤੈਨੂੰ ਮਸ਼ੀਨ ਚਲਾਉਂਦੀ ਯਾਰ?
ਇਹ ਮਸ਼ੀਨ ਤਾਂ ਚਲਾਵਾਂਗੇ।
ਚਾਹ ਨੀ ਗਾ ਚਾਹ, ਚਾਹ ਨੀ ਤੈਨੂੰ ਚਾਹ?
ਹਾਂ, ਕਿਆ ਤਾਂ ਹੈਗਾ, ਇਹ ਸੀਜ਼ਨ ਨਹੀਂ ਆਇਆ।
ਸੀਜ਼ਨ ਚਾਹ ਹੀ ਸੀਜ਼ਨ ਤਾਂ ਆ ਗਿਆ ਭਾਦਾ।
ਰਾਤੀ ਤੋਂ ਬਾਅਦ ਚੱਲੂ ਸਹੀ।
ਪੰਦਰਾਂ ਦਿਨਾਂ ਨੂੰ ਮਸ਼ੀਨ ਚਲਾ ਦੇਣੀ ਆਪਾਂ।
ਦਸ ਨੂੰ ਚੱਲ ਪੈਣੀ।
ਮਸ਼ੀਨ ਤਾਂ ਆਪਣੀ ਰੈਡ ਕੋਈ ਆ ਰੱਖਾ ਰੰਬੀਆਂ ਪੱਕੇ ਦਿਨਾਂ 'ਚ ਬਦਲ ਦਾਂਗੇ। ਹੈਂ,
ਰੰਬ ਗਏ ਬੰਦ ਕਰਨਾ ਆਪਾਂ।
ਕਿੰਨੇ ਦਿਨਾਂ 'ਚ ਬਦਲ ਲਾਂਗੇ?
ਇੱਕ ਦਿਹਾੜੀ ਦਾ ਕੰਮ ਹੈ ਲੱਗੇ।
ਇੱਕ ਦਿਹਾੜੀ ਤਾਂ ਨਹੀਂ ਬਦਲੀ ਦੇਣਾ, ਨਹੀਂ ਬਦਲੀ ਡਾਲਾ ਸ਼ਰਤ ਨਹੀਂ, ਸ਼ਰਤ ਵਾਲਾ
ਬਣ ਜਾਣਾ, ਬਣ ਜਾਣਾ, ਬਣ ਜਾਣਾ। ਮਾਰ ਮਾਰ ਕੇ ਦੋ ਬੰਦੇ ਲੱਗੇ ਮਾਰ ਕਿੰਨਾ ਦਾ ਰੰਬ
ਦੋ ਦਿਨਾਂ 'ਚ ਦੋ ਦਿਨਾਂ ਦੋ ਦਿਨਾਂ 'ਚ ਬਦਲ ਜਾਣਾ ਪੂਰਾ ਸਹੀ।
ਤੇ ਰੰਬ ਦਾ ਬਣ ਜਾਣਾ।
ਦੋ ਦਿਨ ਲੱਗਦੇ ਆ।
ਦੋ ਨਾਲ ਬਦਲਣਾ ਉਹ, ਦੋ ਨਾਲ ਬਦਲਣਾ।
ਹੈਂ, ਐ ਆਂਦਾ ਸਾਲਾ ਸਿਟੀ ਦਾ
ਹਾਂ, ਸਹੀ ਹੈ।
ਕੇ ਘਰੇ ਤੇ ਹੁਣ ਬੈਕ ਕਰਕੇ ਪਹਿਲਾਂ ਗੱਡੀ ਕੱਢਣੀ ਪੈਣੀ ਉੱਥੋਂ, ਫਿਰ ਗੱਡੀ ਨਿਕਲਣੀ ਵਾਹਵਾ ਦੇਣਾ, ਕਿਉਂਕਿ ਮਸ਼ੀਨ ਆਪਾਂ ਰਿਪੇਅਰ ਕਰਕੇ ਉੱਥੇ ਪਕੜਾ ਕੇ ਲੈ ਕੇ ਜਾਣੀ ਆ, ਉੱਥੇ ਹੀ ਖੜਾ ਦੇਣੀ ਆ। ਟਾਇਰ 'ਚ ਹਵਾ ਦਾ ਘੱਟ ਆ, ਭਰਾ ਲਾਂਗੇ ਬਾਅਦ 'ਚ। ਜਾਲੇ ਜੁਲੇ ਇੱਥੇ ਹੀ ਲਾ ਦੇਣੇ, ਕਿਰਾਂ ਹੀ ਸਾਫ਼ ਕਰ ਦੇਣੇ ਆ। ਉਹ ਅੰਦਰੋਂ ਚਾਬੀ ਲੈ ਚੱਕ ਕੇ ਕਾਰ ਦੀ, ਉਹ ਉੱਥੋਂ ਤਾਂ ਸਾਹਮਣੇ ਟੰਗੀ ਹੋਊਗੀ। ਤੇ ਆ ਨਾ ਰੰਗ ਸਾਫ ਵੀਹ ਮਾਡਲ ਆ ਮਸ਼ੀਨ ਆਪਣੀ। ਗੱਡੀ ਕਰਨੀ ਆਪਾਂ ਬਾਹਰ ਇੱਥੋਂ, ਕਿਉਂਕਿ ਗੱਡੀ ਦੀ ਲੋੜ ਪੈ ਜਾਂਦੀ ਕਿ ਜ਼ਰੂਰਤ ਪੈ ਜਾਂਦੀ ਆ, ਤੇ ਉਹ ਆਪਾਂ ਕਿਰਾਂ ਉਧਰਲੇ ਸਾਈਡ ਲਾਵਾਂਗੇ। ਤੇ ਮਸ਼ੀਨ ਇੱਥੇ ਖੜਾ ਕੇ ਆ ਨਾ, ਫਿਰ ਮਸ਼ੀਨ ਤੁਹਾਨੂੰ ਪਤਾ ਹੀ ਪੰਜ ਸੱਤ ਦਿਨ, ਪੰਦਰਾਂ ਦਿਨ ਚੱਲਦੀ ਨੂੰ, ਮੁੜ ਕੇ ਆਪਾਂ ਕਿਤੇ ਵਾਰੀ ਵਾਰੀ ਪੱਟਾਂਗੇ। ਤਾਂ ਫਿਰ ਅੰਦਰ ਹੁਣੀ ਟਿਕਾਣੇ ਲਾ ਦੇਣੀ ਮਸ਼ੀਨ, ਨਾਂਗਾ ਛੱਡ ਕੇ ਆਪਣਾ। ਤੇ ਗੱਡੀ ਆਪਾਂ ਕਰ ਦਿੰਦੇ ਬੈਕ ਬਾਹਰਲੀ ਸਾਈਡ, ਉਧਰ ਪਾਸੇ ਲਾ ਦਾਂਗੇ ਆਪਣੇ ਟਰੈਕਟਰ ਦੇ ਸਾਹਮਣੇ। ਬੰਦਾ ਆਪਣਾ ਖੜਾ ਮਗਰ ਹੈਗਾ ਕੋਲ ਨਹੀਂ।
ਕਹਿੰਦਾ ਐਂ ਖੜਾ ਰਹਿਣਾ ਬਸ। ਇਹਨਾਂ ਨੂੰ ਬਹੁਤ ਗੰਦੀ ਆਦਤ ਬੰਦਿਆਂ ਨੂੰ। ਮੈਂ ਨਾ ਵੀ ਬੰਦੇ ਨਾ ਚੀਜ਼ ਆਪਾਂ ਟਰਾਲੀ ਬੈਕ ਲਵਾਉਣਾ, ਟਰੈਕਟਰ ਬੈਕ ਲਵਾਉਣੇ, ਬਰਾਬਰ ਖੜ ਕੇ ਲਵਾਈ, ਕਿਉਂਕਿ ਬਰਾਬਰ ਚੀਜ਼ ਦਾ ਪਤਾ ਲੱਗ ਜਾਂਦਾ ਹੁੰਦਾ। ਇਹਦਾ ਸਾਈਜ਼ ਆਪਣਾ ਆਇਆ ਉਹ ਵੀ ਦੱਸ ਦਿੰਦੀ ਵੀ ਗੱਡੀ ਤੁਹਾਡੇ ਨੇੜੇ ਮਗਰੋਂ ਆ ਗਈ, ਬੈਕ ਕਰੇ ਤੋਂ। ਸੈਂਸਰ, ਮਤਲਬ ਸੈਂਸਰ ਕੰਮ ਕਰਦੇ ਨਾ। ਹੈਰੀ ਕਹਿੰਦਾ ਸਾਡੀ ਕਰੂਜ਼ ਕਹਿੰਦਾ ਦਿੰਦੀ ਤਿੰਨ ਦੀ ਐਵਰੇਜ ਆ। ਕਹਿੰਦਾ ਯਾਰ ਮੈਂ ਤਿੰਨ ਦੀ ਤਾਂ ਨਹੀਂ ਯਾਰ, ਮੈਨੂੰ ਮੈਂ ਕਿੰਨੇ ਦੀ, ਮੈਂ ਕਿਹਾ ਵੀ ਝੂਠ ਹੀ ਆਪਣਾ ਤਾਂ ਯਾਰ, ਜੇ ਕਹਿ ਦਈਏ ਬਾਈ ਦੀ ਐਵਰੇਜ ਦਿੰਦੀ ਆਪਣੀ ਗੱਡੀ। ਹੈਂ ਕਰ ਦੇ ਬੰਦ, ਆਪਾਂ ਕਿਹੜਾ ਲਿਆਣੀ ਕਿਤੇ। ਆਹ ਖੜਾ ਆਪਣਾ ਇਹ ਪ੍ਰਧਾਨ ਲੈ ਕੇ ਉਹਨਾਂ ਲੱਗਦਾ ਸੀ ਅੰਦਰ, ਕਿਉਂਕਿ ਉਹਦੇ ਨਾਲ ਪ੍ਰਧਾਨ ਵਾਲਾ ਵੀ ਨਹੀਂ, ਪ੍ਰਧਾਨ ਵਾਲਾ ਵੀ ਨਹੀਂ ਅੰਦਰ ਸ਼ੈੱਡ 'ਚ ਵੜਦਾ ਵੜਦਾ ਇੱਥੇ ਸ਼ੈੱਡ 'ਚ ਆਪਣੇ ਵਾਲਾ ਵੀ ਨਹੀਂ ਸੀ, ਪ੍ਰਧਾਨ ਵਾਲਾ ਆ ਜਾਂਦਾ, ਆਪਣਾ ਲੰਘਦਾ ਇੱਥੇ। ਇਹਦਾ ਵੀ ਹੱਲ ਕਰਨਾ ਪੈਣਾ ਕਿਉਂਕਿ ਨਾ ਔਖੇ ਸੌਖੇ ਮਸ਼ੀਨ ਅੰਦਰ ਲਾਉਣੇ ਆ।
ਇਹ ਵੀ ਬੜੀ ਮਾਰਦਾ ਨਾਲ ਹਨਾ।